ਸਤਿ ਸ਼੍ਰੀ ਅਕਾਲ। ਨਵੀਂ ਵੀਡੀਓ ਤੇ ਨਵੀਂ ਅਪਡੇਟ ਲੈ ਕੇ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ। ਤੇ ਦੋਸਤੋ, ਗੱਲ ਕਰਦੇ ਹਾਂ ਪੰਜਾਬ ਦਾ ਮਾਣ ਯਾਨੀ ਕਿ Babbu Maan ਸਾਹਿਬ ਦੇ ਬਾਰੇ। ਤੇ ਦੋਸਤੋ, ਇੱਕ ਨਵੀਂ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਤੇ ਮਾਨ ਸਾਹਿਬ ਜਾ ਰਹੇ ਹਨ ਆਸਟ੍ਰੇਲੀਆ ਲਾਈਵ ਸਟੇਜ ਪਰਫਾਰਮੈਂਸ ਦੇ ਲਈ, ਤੇ ਜਿਸ ਦੀ ਜਾਣਕਾਰੀ ਦਿੱਤੀ ਹੈ ਮਾਨ ਸਾਹਿਬ ਨੇ ਆਪ ਸਾਹਮਣੇ ਆ ਕੇ ਇੱਕ ਵੀਡੀਓ ਦੇ ਰਾਹੀਂ।
ਸਤਿ ਸ਼੍ਰੀ ਅਕਾਲ ਜੀ, ਮੈਂ ਬੱਬੂ, ਤੁਸੀਂ ਮੇਰਾ ਮਾਣ। ਦਸ ਅਗਸਤ, ਬ੍ਰਿਸਬੇਨ, ਹਿਲ ਸੌਂਗ, ਸ਼ਾਮੀ ਛੇ ਸਵਾ ਛੇ ਵਜੇ ਦੇ ਆਸ-ਪਾਸ ਅੱਜ ਫਿਰ ਲਈ ਰੌਣਕ।
ਤੇ ਦੋਸਤੋ, ਮਾਨ ਸਾਹਿਬ ਨਜ਼ਰ ਆਏ ਇਸ ਟੂਰ ਨੂੰ ਲੈ ਕੇ ਕੁਝ ਤਿਆਰੀਆਂ ਕਰਦੇ ਹੋਏ। ਤੇ ਦੋਸਤੋ, ਮਾਨ ਸਾਹਿਬ ਸਭ ਤੋਂ ਪਹਿਲਾਂ ਪਹੁੰਚੇ ਇੱਕ ਸਲੂਨ ਦੇ ਵਿੱਚ, ਜਿੱਥੋਂ ਉਹਨਾਂ ਦੀ ਇੱਕ ਵੀਡੀਓ ਸਾਹਮਣੇ ਆਉਂਦੀ ਹੈ। ਤੇ ਮਾਨ ਸਾਹਿਬ ਦੀ ਇਸੇ ਵੀਡੀਓ ਦੇ ਵਿੱਚ ਇੱਕ ਨਵੀਂ ਲੁੱਕ ਯਾਨੀ ਕਿ ਨਵਾਂ ਹੇਅਰ ਸਟਾਈਲ ਵੀ ਨਜ਼ਰ ਆਉਂਦਾ ਹੈ। ਤੇ ਤੁਹਾਨੂੰ ਇਹ ਮਾਨ ਸਾਹਿਬ ਦੀ ਨਵੀਂ ਲੁੱਕ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਦੋਸਤੋ, ਇਹ ਸਭ ਤੋਂ ਬਾਅਦ ਮਾਨ ਸਾਹਿਬ ਕਰਦੇ ਆਏ ਨਜ਼ਰ ਰਿਆਜ਼ ਆਪਣੇ ਕੁਝ ਮਿਊਜ਼ੀਸ਼ੀਅਨ ਸਾਥੀਆਂ ਦੇ ਨਾਲ। ਤੇ ਆਓ ਆਪਾਂ ਵੀ ਨਜ਼ਰ ਮਾਰਦੇ ਹਾਂ ਇਸ ਵੀਡੀਓ ਦੇ ਰਾਹੀਂ। ਤੇ ਦੋਸਤੋ, ਕਿਵੇਂ ਦੀ ਲੱਗੀ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ? ਜੇਕਰ ਵੀਡੀਓ ਚੰਗੀ ਲੱਗੀ ਹੈ ਤਾਂ ਕਮੈਂਟਾਂ ਦੇ ਵਿੱਚ ਮਾਨ ਸਾਹਿਬ ਜਰੂਰ ਲਿਖ ਦਿਓ ਔਰ ਨਾਲ ਹੀ ਨਾਲ ਵੀਡੀਓ ਨੂੰ ਲਾਈਕ ਸ਼ੇਅਰ ਵੀ ਜਰੂਰ ਕਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜਰੂਰ ਕਰ ਲਓ, ਤਾਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਇਦਾਂ ਦੀਆਂ ਹੋਰ ਜਾਣਕਾਰੀਆਂ ਤੇ ਅਪਡੇਟਸ ਮਿਲਦੀਆਂ ਰਹਿਣ। ਤੇ ਦੋਸਤੋ, ਹੌਸਲਾ ਵਧਾਉਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।